ਭਾਰਤੀ ਜਨਤਾ ਪਾਰਟੀ। ਸੁਣੋ ਸਰ, ਐਸਐਸਓ ਸਾਹਿਬ, ਤੁਹਾਡਾ ਹਰ ਹੁਕਮ ਸਾਡੇ ਸਿਰ ਮੱਥੇ ਹੈ, ਤੁਸੀਂ ਆਫੀਸਰ ਹੋ ਜੀ।
ਮੇਰੀ ਕੱਲ੍ਹ ਵੀ ਤੁਹਾਨੂੰ ਬੇਨਤੀ ਸੀ, ਅੱਜ ਵੀ ਆਹੀ ਬੇਨਤੀ ਹੈ ਕਿ ਬਿਨਾਂ ਉਸ ਤੋਂ ਨਹੀਂ ਕੋਈ ਫੰਕਸ਼ਨ।
ਨਹੀਂ ਕਰਾਂਗੇ ਸਰ, ਅਸੀਂ ਤੁਹਾਡਾ ਹੁਕਮ ਮੰਨਦੇ ਹਾਂ, ਪਲੀਜ਼।
ਫਿਰ ਫਿਰ ਕਰ ਤੁਸੀਂ ਮੀਟਿੰਗ ਆਈਡੀਆ ਸਾਹਿਬ ਨੂੰ ਕਹਿ ਦੋ, ਜੋ ਮਰਜ਼ੀ ਕਰੋ।
ਨਹੀਂ ਸਰ, ਇਹ ਤਾਂ ਮੀਟਿੰਗ ਹੈ ਜੀ। ਕੋਈ ਗੱਲ ਨਹੀਂ ਸਰ, ਅਸੀਂ ਅੱਗੇ ਤੋਂ ਮੀਟਿੰਗ ਵੀ ਸਰ, ਅਸੀਂ ਪੰਜ ਸਾਲ ਤੋਂ ਨਹੀਂ ਕਰ ਰਹੇ ਬਿਨਾਂ ਉਸ ਤੋਂ।
ਉਹ ਨਹੀਂ ਤੇ ਫਿਰ ਬੁਲਾ ਲਓ ਇਹਨੇ ਜਾਓ।
ਹੁਣ ਤੁਸੀਂ ਹੁਕਮ ਤੁਹਾਡਾ ਆ ਗਿਆ, ਹੁਣ ਅਸੀਂ ਮੰਨ ਲਿਆ।
ਮੈਂ ਕੱਲ੍ਹ ਵੀ ਆਏ ਬੇਨਤੀ ਸੀ, ਪੰਜ ਸਾਲ ਤੋਂ ਦੋ ਦਿਨ ਚਾਰ ਦਿਨ ਮੈਨੂੰ ਪੈਂਦਾ ਹੁਣੀ ਲੱਗਦਾ ਮੇਰੇ ਨਾਲ ਨਹੀਂ ਕਰਨਾ, ਮੈਨੂੰ ਲੈਟਰ ਕਰ ਲਓ ਲਿਓ।
ਕੱਲ ਤੁਸੀਂ ਕੈਂਪ ਕਿਹਾ ਸੀ ਸਰ, ਤੁਸੀਂ ਕੱਲ ਕੈਂਪ ਕਿਹਾ ਸੀ, ਅਸੀਂ ਕੈਂਪ ਬੰਦ ਕਰਤਾ। ਅੱਜ ਤੁਸੀਂ ਮੀਟਿੰਗ ਕਹੀ, ਅਸੀਂ ਮੀਟਿੰਗ ਵੀ ਅੱਗੇ ਤੋਂ ਪਰਮਿਸ਼ਨ ਲੈ ਕੇ ਕਰਾਂਗੇ।
ਮੈਂ ਤੁਹਾਨੂੰ ਕੱਲ੍ਹ ਹੀ ਕਿਹਾ ਸੀ, ਕੋਈ ਵੀ ਫੰਕਸ਼ਨ ਤੁਸੀਂ ਕਰਨਾ, ਮੈਂ ਤੁਹਾਨੂੰ ਬੇਨਤੀ ਕਰੀ ਸੀ ਕੱਲ੍ਹ ਵੀ ਵੀ ਕੋਈ ਵੀ ਫੰਕਸ਼ਨ ਕਰਨਾ ਤੁਸੀਂ, ਉਹ ਬਰਾਏ ਮਿਹਰਬਾਨੀ ਹੈ ਸਾਹਿਬ, ਡੀਸੀ ਸਾਹਿਬ ਤੋਂ ਆਓ, ਜਾਓ, ਮੈਸੇਜ ਕਰਾ ਲਓ, ਕਰੋ।
ਠੀਕ ਹੈ ਸਰ, ਕੋਈ ਮੈਂ ਸਰ ਸਰ ਕੋਈ ਗੱਲ ਨੀ ਸਰ, ਬੇਨਤੀ ਹੈ ਵੀ ਸਾਡੇ
ਮੈਂ ਉਹਨਾਂ ਕਰੇ ਤਿਆਰ ਆਪ ਲੜਾਈ ਨਹੀਂ ਨਾ, ਤੁਸੀਂ ਕੱਲ੍ਹ ਕਹਿ ਕੇ ਜਾਂਦੇ ਫਿਰ ਉਹੀ ਗੱਲ। ਇਹਨਾਂ ਮਨਜ਼ੂਰੀ ਤੋਂ ਮੈਂ ਆਪਣੇ ਕੱਲ੍ਹ ਦੀ ਜ਼ਿੰਮੇਵਾਰੀ ਲੈਣਾ, ਪੰਜ ਸਾਲ ਦੀ ਕੋਈ ਜ਼ਿੰਮੇਵਾਰੀ ਨਹੀਂ।
ਸਰ ਅਸੀਂ ਸਰ, ਅਸੀਂ ਅੱਜ ਤੋਂ ਬਾਅਦ ਜਦੋਂ ਵੀ ਮੀਟਿੰਗ ਕਰਾਂਗੇ, ਅਸੀਂ ਮਾਈਕ ਅੱਜ ਅਸੀਂ ਮੀਟਿੰਗ ਕਰ ਰਹੇ ਹਾਂ, ਕੱਲ੍ਹ ਨੂੰ
ਹਾਂ, ਬਿਲਕੁਲ ਜੀ, ਮੇਰੀ ਬੇਨਤੀ ਹੈ ਜੀ, ਨਹੀਂ ਕੋਈ ਗੱਲ ਨਹੀਂ, ਮੈਂ ਬੇਨਤੀ ਕਰਦਾ ਉਹਨਾਂ ਨੂੰ ਕਹਿ ਦਿਓ ਵੀ ਠੀਕ ਹੈ ਜੀ, ਮਾਹੌਲ ਖਰਾਬ ਕਰਨ ਵਾਲਾ ਹੀ ਕੰਮ ਕਰ ਰਹੇ। ਜਦੋਂ ਮੈਂ ਕੱਲ੍ਹ ਤੁਹਾਨੂੰ ਬੇਨਤੀ ਹੀ ਕਰਤੀ ਹੱਥ ਜੋੜ ਕੇ, ਬਿਲਕੁਲ ਕਹਿ ਰਿਹਾ, ਮੈਂ ਬਿਲਕੁਲ ਕਹਿ ਰਿਹਾ ਤੁਹਾਨੂੰ, ਮੈਂ ਕੱਲ੍ਹ ਬੇਨਤੀ ਕਰਕੇ ਆਇਆ, ਦੱਸੋ ਕੀ ਕਰਨਾ, ਦੱਸੋ ਕੀ ਕਰਨਾ।
ਸਰ, ਅਸੀਂ ਮਾਹੌਲ ਨਹੀਂ ਖਰਾਬ ਕਰਦੇ।
ਸਾਰੇ ਸਾਰੇ ਸ਼ਾਂਤੀ ਨਾਲ ਬੈਠੋ, ਸਾਰੇ ਸ਼ਾਂਤੀ ਨਾਲ ਬੈਠ ਜਾਓ, ਸ਼ਾਂਤੀ ਨਾਲ, ਸ਼ਾਂਤੀ ਨਾਲ ਬੈਠ ਜਾਓ। ਸਾਰੇ ਸਾਰੇ ਸਾਥੀ ਸ਼ਾਂਤੀ ਨਾਲ ਬੈਠ ਜਾਓ। ਆਪਾਂ ਕੋਈ ਵੀ ਐਸੀ ਗੱਲਬਾਤ ਨਹੀਂ ਕਰਨੀ, ਸ਼ਾਂਤੀ ਨਾਲ ਬੈਠੋ। ਸਾਰੇ ਸ਼ਾਂਤੀ ਨਾਲ ਬੈਠ ਜਾਓ ਮੇਰੇ।
ਸਾਰੇ ਸਾਥੀ, ਮੈਂ ਸਾਰੇ ਸਾਥੀਆਂ ਨੂੰ ਇੱਕ ਵਾਰ ਦੁਬਾਰਾ ਕਹਾਂਗਾ, ਗੱਜ ਕੇ ਜਰਾ ਫਤਿਹ ਕਰੋ। ਵਾਹਿਗੁਰੂ। ਕੈਂਪ ਲਗਾਵਾਂਗੇ, ਬਕਾਇਦਾ ਪਰਮਿਸ਼ਨ ਹੈ, ਪਰਮਿਸ਼ਨ ਲਵਾਂਗੇ, ਕੋਈ ਪ੍ਰੋਬਲਮ ਨਹੀਂ ਹੈ, ਲੋਕਾਂ ਦੀ ਸੇਵਾ ਕਰਨੀ ਹੈ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ। ਕੱਲ ਮਾਨਯੋਗ ਐਸਐਚਓ ਸਾਹਿਬ ਨੇ ਕਿਹਾ ਸੀ ਵੀ ਕੈਂਪ ਨਹੀਂ ਲਾਣੇ, ਅਸੀਂ ਕੈਂਪ ਬੰਦ ਕਰਦੇ ਸੀ।
ਤੁਸੀਂ ਕੋਈ ਤੁਸੀਂ ਸਾਰੇ ਸਾਰੇ ਸ਼ਾਂਤੀ ਨਾਲ ਆਪਣਾ ਚਾਹ ਪੀਓ ਆਪਣਾ।
ਅੱਜ ਐਸਐਚਓ ਸਾਹਿਬ ਫੇਰ ਕਹਿ ਰਹੇ ਆ, ਇੱਥੇ ਆ ਕੇ ਧੱਕੇ ਨਾਲ ਸਾਡੀ ਮੀਟਿੰਗ ਬੰਦ ਕਰਾ ਰਹੇ ਆ। ਅਸੀਂ ਫੇਰ ਵੀ ਉਹਨਾਂ ਦਾ ਹੁਕਮ ਮੰਨਦੇ ਹੋਏ, ਅਸੀਂ ਸਿਰਫ ਲੋਕਾਂ ਦੀ ਸੇਵਾ ਕਰ ਰਹੇ ਸੀ। ਅਸੀਂ ਉਹਨਾਂ ਲੋਕਾਂ ਨੂੰ ਕਾਰਡ ਬਣਾ ਕੇ ਦੇ ਰਹੇ ਸੀ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਹੋਏ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਸੀ। ਜੇ ਪੰਜਾਬ ਸਰਕਾਰ ਸਾਨੂੰ ਰੋਕਦੀ ਹੈ, ਜੇ ਪੁਲਿਸ ਸਾਨੂੰ ਰੋਕਦੀ ਹੈ, ਤਾਂ ਅਸੀਂ ਕਾਨੂੰਨ ਕਾਰ ਕਾਰਵਾਈ ਕਰਾਂਗੇ। ਅਸੀਂ ਫਿਰ ਵੀ ਇਹਨਾਂ ਦਾ ਹੁਕਮ ਮੰਨਾਂਗੇ। ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਕਰਦੇ ਰਹਾਂਗੇ। ਇਹ ਸਾਡਾ ਹੱਕ ਹੈ। ਪਰ ਅਸੀਂ ਪੁਲਿਸ ਦਾ ਹੁਕਮ ਮੰਨਦੇ ਹਾਂ। ਅਸੀਂ ਮੰਨਦੇ ਹੋਏ ਅਸੀਂ ਬੰਦ ਕਰਦੇ ਹਾਂ। ਦੇਖੋ, ਹਿੰਦੁਸਤਾਨ ਦਾ ਸੰਘੀ ਢਾਂਚਾ ਹੈ। ਪੰਜਾਬ ਗਵਰਨਮੈਂਟ ਦੀ ਡਿਊਟੀ ਬਣਦੀ ਸੀ ਕਿ ਉਹ ਪਿੰਡਾਂ ਤਾਈਂ ਇਹ ਸਕੀਮਾਂ ਪਹੁੰਚਾਉਂਦੀ ਸੈਂਟਰ ਦੀਆਂ, ਪਰ ਸਰਕਾਰ, ਪੰਜਾਬ ਸਰਕਾਰ ਉਹ ਸਕੀਮਾਂ ਨਹੀਂ ਪਹੁੰਚਾ ਰਹੀ। ਅਸੀਂ ਭਾਰਤੀ ਜਨਤਾ ਪਾਰਟੀ ਦੇ ਆਪ ਵਰਕ ਪਹੁੰਚਾ ਰਹੇ ਸੀ, ਪਰ ਪੰਜਾਬ ਸਰਕਾਰ, ਪੰਜਾਬ ਦੀ ਆਮ ਪਾਰਟੀ ਦੀ ਸਰਕਾਰ, ਪੰਜਾਬ ਪਾਰਟੀ ਦੀ ਫੇਲ ਸਰਕਾਰ, ਜਿਹੜੀ ਲੋਕਾਂ ਤੋਂ ਆਮ ਪਾਰਟੀ ਬੀਜੇਪੀ ਤੋਂ ਘਬਰਾ ਗਈ ਹੈ, ਉਹਨੇ ਸਾਡੀਆਂ ਸਾਰੇ ਜਿਹੜੇ ਕੈਂਪ ਆ ਉਹ ਬੰਦ ਕਰਾਤੇ। ਅੱਜ ਸਾਡੀ ਮੀਟਿੰਗ ਬੰਦ ਕਰਾਤੀ। ਅਸੀਂ ਇਸ ਦੇ ਰੋਸ ਵਜੋਂ ਹੀ ਅੱਜ ਇੱਥੇ ਮੀਟਿੰਗ ਰੱਖੀ ਹੋਈ ਸੀ। ਇੱਥੇ ਵੀ ਐਸਐਚਓ ਸਾਹਿਬ ਨੇ ਆ ਕੇ ਇਹ ਮੀਟਿੰਗ ਰੁਕਵਾ ਦਿੱਤੀ ਆ ਸਾਡੀ। ਸਭ ਮੈਂ ਸਾਰੇ ਹਲਕੇ ਸ਼ੁਤਰਾਣੇ ਦੇ, ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਲੋਕੋ, ਜੇ ਗਰੀਬਾਂ ਦੀ ਮਦਦ ਕਰਨੀ ਗੁਨਾਹ ਹੈ ਤਾਂ ਅਸੀਂ ਉਹ ਗੁਨਾਹ ਕੀਤਾ, ਨਹੀਂ ਤਾਂ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਕਰਦੇ ਰਹਾਂਗੇ। ਅੱਗੇ ਵੀ ਬੀਜੇਪੀ ਇਸ ਕੰਮ ਨੂੰ ਲੱਗੀ ਰਹੂਗੀ। ਸਾਰੇ ਤੁਹਾਡੇ ਲੋਕਾਂ ਦਾ ਧੰਨਵਾਦ, ਜਿਹੜੇ ਮੀਟਿੰਗ 'ਚ ਆਏ ਹੋ ਉਹਨਾਂ ਦਾ ਧੰਨਵਾਦ। ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਆਏ ਨੇ, ਉਹਨਾਂ ਦਾ ਧੰਨਵਾਦ। ਹੋਰ ਜਿਹੜੇ ਵੀ ਸੀਨੀਅਰ ਖੇੜਕੀ ਸਾਹਿਬ ਆਏ ਆ, ਉਹਨਾਂ ਦਾ ਵੀ ਧੰਨਵਾਦ। ਸਾਰੇ ਜ਼ਿਲ੍ਹਾ ਦੇ ਅਫਸਰ ਆ, ਉਹਨਾਂ ਦਾ ਧੰਨਵਾਦ। ਹਲਕੇ ਸ਼ੁਤਰਾਣੇ ਦੀ ਸਾਰੀ ਲੀਡਰ ਸਾਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ। ਪ੍ਰੈਸ ਆਈ ਆ ਸਾਰੀ, ਉਹਨਾਂ ਦਾ ਧੰਨਵਾਦ ਕਰਦਾ। ਬੇਨਤੀ ਕਰਦਾ ਪ੍ਰੈਸ ਵਾਲੇ ਵੀਰੋ, ਤੁਸੀਂ ਲੋਕਾਂ ਤੱਕ ਇਹ ਗੱਲ ਪਹੁੰਚਾਓ ਕਿ ਅਸੀਂ ਗਰੀਬਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਬੀਜੇਪੀ ਗਰੀਬਾਂ ਦੀ ਸੇਵਾ ਕਰਦੀ ਹੈ। ਆਮ ਪਾਰਟੀ ਦੀ ਸਰਕਾਰ, ਪੰਜਾਬ ਦੀ ਪੁਲਿਸ ਇਸ ਕੰਮ ਨੂੰ ਰੋਕ ਰਹੀ ਹੈ। ਅਸੀਂ ਲੋਕਾਂ ਦੀ, ਗਰੀਬਾਂ ਦੀ ਮਦਦ ਕਰਨਾ ਕੋਈ ਗੁਨਾਹ ਹੈ? ਜੇ ਅਸੀਂ ਗੁਨਾਹ ਇਹ ਕਰ ਰਹੇ ਹਾਂ ਤਾਂ ਅਸੀਂ ਇਹ ਗੁਨਾਹ ਕਰਾਂਗੇ, ਕਰਦੇ ਰਹਾਂਗੇ। ਅਸੀਂ ਗਰੀਬਾਂ ਦੀ ਮਦਦ ਕਰਨਾ ਕੋਈ ਗੁਨਾਹ ਨਹੀਂ ਹੈ। ਅਸੀਂ ਲੋਕਾਂ ਦੇ ਫਾਰਮ ਭਰਾ ਰਹੇ ਹਾਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ। ਸਾਡੀ ਲੋਕੋ, ਸਾਡੀ ਮਦਦ ਕਰੋ। ਪੁਲਿਸ ਤੇ ਆਮ ਪਾਰਟੀ ਦੀ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ। ਹੁਣ ਇਹ ਬੀਜੇਪੀ ਦੀ ਇਹਨਾਂ ਨੂੰ ਅੱਗੇ ਵਧਦੀ ਹੋਈ ਟੀਮ, ਬੀਜੇਪੀ ਦੇ ਚੰਗੇ ਕੰਮ, ਇਹਨਾਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਬੀਜੇਪੀ ਜਾ ਰਹੀ ਹੈ, ਇਹ ਲੋਕ ਇਹ ਬਰਦਾਸ਼ਤ ਨਹੀਂ ਕਰ ਸਕੇ। ਸਾਡੇ ਕੈਂਪ ਬੰਦ ਕਰਾਤੇ, ਸਾਡੀਆਂ ਮੀਟਿੰਗਾਂ ਬੰਦ ਕਰਾ ਰਹੀ ਹੈ। ਅਸੀਂ ਇਸ ਗੱਲ ਦੀ ਸਖਤ ਨਿਖੇਧੀ ਕਰਦੇ ਹਾਂ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਮਿੰਟ ਵਿੱਚ ਇੱਥੇ ਇਕੱਠ ਕੀਤਾ ਹੋਇਆ ਔਰ ਕੀ
ਦੀ ਮੀਟਿੰਗ ਬਾਰੇ।
ਦੇਖੋ, ਗੱਲ ਇਹ ਹੈ ਕਿ ਮੈਨੂੰ ਚਾਲੀ ਸਾਲ ਹੋ ਗਏ ਸਿਆਸਤ ਦੇ ਵਿੱਚ, ਪਰ ਅੱਜ ਤੱਕ ਚਾਲੀ ਸਾਲਾਂ ਦੇ ਵਿੱਚ ਕਦੇ ਇਸ ਤਰ੍ਹਾਂ ਦਾ ਕੰਮ ਮੈਂ ਪੂਰੀ ਲਾਈਫ 'ਚ ਨਹੀਂ ਦੇਖਿਆ, ਜਦੋਂ ਕਿ ਇਹਨਾਂ ਨੇ ਪੂਰੇ ਪੰਜਾਬ ਪੱਧਰ ਤੇ ਜਿਹੜੇ ਕੈਂਪ ਲੱਗ ਰਹੇ ਸੀਗੇ ਲੋਕ ਭਲਾਈ ਸਕੀਮਾਂ ਵਾਸਤੇ, ਉਹ ਇਹਨਾਂ ਨੇ ਪ੍ਰਸ਼ਾਸਨ ਨੇ ਪੂਰੇ ਪੰਜਾਬ ਦੇ ਵਿੱਚ ਰੋਕ ਤੇ ਕਿ ਤੁਸੀਂ ਡੀਸੀ ਸਾਹਿਬ ਦੀ ਪਰਮਿਸ਼ਨ ਲਿਆ ਕੇ ਤੁਸੀਂ ਕੈਂਪ ਲਾ ਸਕਦੇ ਹੋ। ਚਲੋ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਅਨੁਸ਼ਾਸਿਤ ਪਾਰਟੀ ਹੈ, ਇਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਸਾਰੇ ਪੰਜਾਬ 'ਚ ਕਹਿਤਾ ਕਿ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਫੇਰ ਹੀ ਕੈਂਪ ਲਾਉਣੇ ਨੇ ਜਿੱਥੇ ਵੀ ਕਿਤੇ ਲਾਉਣੇ ਨੇ। ਪਰ ਅੱਜ ਜਿਹੜੀ ਉਰੇ ਮੀਟਿੰਗ ਸੀਗੀ, ਇੱਕ ਲੋਕਤੰਤਰ ਦੇ ਵਿੱਚ ਸਾਰੀ ਪਾਰਟੀਆਂ ਨੂੰ ਅਧਿਕਾਰ ਹੈ ਕਿ ਉਹ ਆਪਣੀ ਬੈਠਕਾਂ ਕਰ ਸਕਦੇ ਹੈ। ਮਨਜ਼ੂਰੀ ਸਿਰਫ ਉਸ ਗੱਲ ਦੀ ਲੈਣੀ ਹੁੰਦੀ ਹੈ ਬੈਠਕ ਕਰਨ ਲਈ, ਜੇ ਅਸੀਂ ਕੋਈ ਪ੍ਰਦਰਸ਼ਨ ਕਰਨਾ ਹੋਵੇ, ਸੜਕ 'ਤੇ ਪ੍ਰਦਰਸ਼ਨ ਕਰਨਾ ਹੋਵੇ। ਇੱਕ ਇੱਥੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਅਸੀਂ ਬੈਠਕ ਕਰ ਰਹੇ ਹਾਂ ਤੇ ਉਹਨੂੰ ਆ ਕੇ ਰੋਕਣਾ, ਇਹ ਇੱਕ ਬਹੁਤ ਨਿੰਦਣਯੋਗ ਗੱਲ ਹੈ। ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ। ਸਰਕਾਰਾਂ ਜਦੋਂ ਵੀ ਬਣਦੀਆਂ ਨੇ ਤਾਂ ਲੋਕਾਂ ਦੀ ਸਹਿਮਤੀ ਨਾਲ ਬਣਦੀਆਂ ਨੇ, ਲੋਕਾਂ ਦੀ ਭਲਾਈ ਨਾਲ ਬਣਦੀਆਂ ਨੇ। ਇੱਦਾਂ ਧੱਕਾ ਕਰਨਾ ਜਿਹੜਾ ਹੈਗਾ, ਇਹ ਸਰਕਾਰ ਦੀ ਮਤਲਬ ਬਹੁਤ ਜਿਹੜੀ ਉਹਦੀ ਇੱਕ ਨੀਤ ਨੂੰ ਦਰਸਾਉਂਦਾ ਹੈ ਕਿ ਸਰਕਾਰ ਦੀ ਨੀਤ ਹੈ ਜਿਹੜੀ ਉਹ ਠੀਕ ਨਹੀਂ ਹੈ।
ਇਹ ਜਿਹੜੀ ਮੀਟਿੰਗ ਰੋਕੀ ਗਈ ਹੈ।
ਸਾਡੇ ਤੋਂ ਇਨਫੋਰਮੇਸ਼ਨ ਲੈ ਲੈਂਦੀ ਆ, ਪਰ ਇਹ ਧੱਕੇ ਨਾਲ ਸਾਡਾ ਮੂੰਹ ਬੰਦ ਕਰਾਉਣਾ ਚਾਹੁੰਦੇ ਆ। ਇਹ ਇਨਫੋਰਮੇਸ਼ਨ ਨਹੀਂ ਲੈਣਾ ਚਾਹੁੰਦੇ, ਇਹ ਸਾਡਾ ਮੂੰਹ ਬੰਦ ਕਰਾਉਣਾ ਚਾਹੁੰਦੇ ਆ। ਮੂੰਹ ਬੰਦ ਨਹੀਂ ਹੋ ਸਕਦਾ। ਪੰਜਾਬੀ ਲੋਕਾਂ ਨੂੰ ਸ਼ਾਮ ਦਾਮ ਦੰਡ ਭੇਦ ਜਿਹੜੀ ਦਿੱਲੀ ਵਾਲਿਆਂ ਨੇ ਕਿਹਾ, ਉਹ ਇੱਥੇ ਨੀਤੀ ਨਹੀਂ ਲਾਗੂ ਹੋਵੇਗੀ। ਪੰਜਾਬ ਦੇ ਉੱਪਰ ਬਹੁਤ ਵੱਡੇ ਵੱਡੇ ਧਾੜਵੀ ਆਏ ਨੇ, ਉਹਨਾਂ ਦੀ ਪੰਜਾਬ ਦੇ ਲੋਕਾਂ ਨੇ ਕਦੇ ਪਰਵਾਹ ਨਹੀਂ ਕੀਤੀ। ਆਮ ਪਾਰਟੀ ਵੀ ਇਹ ਬਣਨਾ ਚਾਹੁੰਦੀ ਹੈ, ਧਾੜਵੀ ਬਣਨਾ ਚਾਹੁੰਦੀ ਹੈ। ਦਿੱਲੀ ਵਾਲੇ ਧਾੜਵੀ ਬਣਨਾ ਚਾਹੁੰਦੇ ਆ। ਦਿੱਲੀ ਤੋਂ ਕੇਜਰੀਵਾਲ, ਸਿਸੋਦੀਆ, ਇਹ ਸਾਰਾ ਪੰਜਾਬ ਨੂੰ ਲੁੱਟ ਰਹੇ ਨੇ, ਲੁੱਟਣਾ ਚਾਹੁੰਦੇ ਆ, ਸਾਨੂੰ ਡਰਾਉਣਾ ਚਾਹੁੰਦੇ ਆ। ਪੰਜਾਬ ਦੇ ਲੋਕ ਨਹੀਂ ਡਰਨਗੇ। ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਬੀਜੇਪੀ ਕਦੇ ਤੁਹਾਡੇ ਤੋਂ ਡਰੇਗੀ ਨਹੀਂ।
ਸਰ, ਕੀ ਮਾਮਲਾ ਸੀ ਅੱਜ ਜਿਹੜਾ ਇਹ ਇੱਥੇ ਅ, ਅੱਜ ਬੀਜੇਪੀ ਵਾਲਿਆਂ ਵੱਲੋਂ ਮੀਟਿੰਗ ਕੀਤੀ ਗਈ ਸੀ ਤੇ ਉਹਨਾਂ ਨੇ ਕਿਹਾ ਸਾਡੀ ਮੀਟਿੰਗ ਉਠਾ ਦਿੱਤੀ?
ਸਾਡਾ ਇਸ ਦੇ ਪ੍ਰਤੀ ਇਹਨਾਂ ਨੂੰ ਆਇਆ ਵੀ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਇਕੱਠ ਨਾ ਕੀਤਾ ਜਾਵੇ ਜਿਹੜਾ ਕਿ ਬਿਨਾਂ ਮਨਜ਼ੂਰੀ ਤੋਂ। ਅਗਰ ਕਿਸੇ ਨੇ ਵੀ ਕੋਈ ਇਕੱਠ ਕਰਨਾ ਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰੇ, ਉਹਦੇ ਵਾਸਤੇ ਪਹਿਲਾਂ ਪਰਮਿਸ਼ਨ ਲਓ ਐਸਡੀਐਮ ਸਾਹਿਬ ਦੀ, ਡੀਸੀ ਸਾਹਿਬ ਦੀ, ਉਹ ਸਾਨੂੰ ਦਿਓ, ਅਸੀਂ ਪ੍ਰੋਪਰ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ। ਕੱਲ੍ਹ ਵੀ ਇਹਨਾਂ ਨੂੰ ਆਹੀ ਕਿਹਾ ਸੀ, ਅੱਜ ਵੀ ਇਹਨਾਂ ਨੂੰ ਆਹੀ ਕਹਾਂਗੇ। ਸ- ਐਸੇ ਜਿਹੜਾ ਜੇ ਇਹਦੇ ਬਾਰੇ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਹੋ ਰਿਹਾ ਕੀ ਨਹੀਂ।
ਸਰ, ਇਹ ਕਹਿੰਦੇ ਆ ਵੀ ਅਸੀਂ ਜਿਹੜਾ ਇੱਥੇ ਅ, ਕੋਈ ਕਾਰਡ ਜਿਹੜੀਆਂ ਗੌ- ਸੈਂਟਰ ਗਵਰਨਮੈਂਟ ਦੀਆਂ ਸਕੀਮਾਂ, ਉਹਨਾਂ ਸੰਬੰਧੀ ਅਸੀਂ ਜਾਣਕਾਰੀ।
ਸਾਡੇ ਵੱਲੋਂ ਕੋਈ ਕੁਝ ਵੀ ਕਰੇ, ਉਸ ਚੀਜ਼ ਦੀ ਇਹਨਾਂ ਕੋਲ ਇਕੱਠ ਕਰਨ ਦੀ ਪਰਮਿਸ਼ਨ ਹੋਣੀ ਚਾਹੀਦੀ ਹੈ ਐਸਡੀਐਮ ਸਾਹਿਬ ਦੀ, ਡੀਸੀ ਸਾਹਿਬ ਦੀ। ਸਾਨੂੰ ਤਾਂ ਪਰਮਿਸ਼ਨ ਤੋਂ ਮਤਲਬ ਹੈ, ਪਰਮਿਸ਼ਨ ਹੋਵੇ, ਅਸੀਂ ਇਹਨਾਂ ਦੀ ਸਿਕਿਉਰਿਟੀ ਵਾਸਤੇ।